ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਸਾਉਣ ਦਾ ਮਹੀਨਾ ਚੱਲ ਰਿਹਾ ਜੀ। ਸਾਰੇ ਮਾਂ ਪਿਓ ਆਪਣੀਆਂ ਆਪਣੀਆਂ ਧੀਆਂ ਨੂੰ ਸੰਧਾਰਾ ਦੇ ਕੇ ਆ ਰਿਹਾ ਕੋਈ, ਤੇ ਕਈ ਧੀਆਂ ਆਪਣਾ ਸਾਉਣ ਦਾ ਮਹੀਨਾ ਕੱਟਣ ਆਪਣੇ ਆਪਣੇ ਪੇਕੇ ਘਰ ਪਹੁੰਚੀਆਂ ਹੋਈਆਂ। ਸਮਾਂ ਬਲਵਾਨ, ਬਹੁਤ ਜ਼ਿਆਦਾ ਤਬਦੀਲੀ ਹੋ ਗਈ। ਅੱਜ ਤੋਂ ਜੇ ਘੱਟੋ ਘੱਟ 20 ਜਾਂ 25 ਸਾਲ ਪਿੱਛੇ ਚੱਲ ਜਾਈਏ ਤਾਂ ਸਾਉਣ ਦੇ ਮਹੀਨੇ ਦੀਆਂ ਜਿਹੜੀਆਂ ਗਤੀਵਿਧੀਆਂ ਸੀ, ਉਹ ਕੁਛ ਹੋਰ ਪ੍ਰਕਾਰ ਦੀਆਂ ਸੀ ਤੇ ਹੁਣ ਕੁਛ ਹੋਰ ਪ੍ਰਕਾਰ ਦੀਆਂ ਹੋ ਗਈਆਂ। ਜੇ ਮੈਂ ਚੱਲਾਂ ਜੀ ਇੱਥੇ ਆਪਣੇ ਆਪਣੇ ਅਕੋਰਡਿੰਗ ਚੱਲਾਂ ਵੀ ਮੇਰੇ ਦਿਮਾਗ 'ਚ, ਮੇਰੇ ਸੋਝੀ ਦੇ ਵਿੱਚ ਵਿੱਚ, ਅੱਜ ਜਿੱਥੇ ਹੁਣ ਮੈਂ ਖੜ੍ਹਾ ਜੀ, ਇੱਥੇ ਸਾਡੇ ਤਿੰਨ ਅੰਬ ਦੇ ਬੂਟੇ ਹੁੰਦੇ ਸੀ। ਉਹਦੇ ਪਰ ਸਾਡੇ ਲਾਗ ਪਾਸ ਦੀਆਂ ਜਿੰਨੀਆਂ ਵੀ ਕੁੜੀਆਂ ਵਿਆਹੀਆਂ ਵੀ ਸੀ ਨਵੀਆਂ, ਸਾਰੀਆਂ ਇਕੱਠੀਆਂ ਹੋਣੀਆਂ, ਸਾਡੇ ਚਾਚੇ ਤਾਏ ਦੀਆਂ, ਵਿੱਚੇ ਪਾਹ ਪੜੋਸ ਦੀਆਂ ਆਉਣਾ ਔਰ ਝੂਟਾ ਪਾ ਲੈਣਾ ਰੱਸਾ ਪਾ ਕੇ ਜੀ ਅੰਬ ਪਰ ਨੂੰ। ਅਸੀਂ ਉਹ ਪਾਉਂਦੇ ਹੁੰਦੇ ਤੇ ਨਿਆਣੇ, ਸਾਨੂੰ ਸ਼ੌਂਕ ਹੁੰਦਾ ਤਾਂ ਅੰਬਾਂ ਪਰ ਖੇਲੀ ਜਾਂਦੇ ਹੁੰਦੇ ਤੇ ਜਦ ਤਾਂ। ਤਾਂ ਉਹਨਾਂ ਨੇ ਆ ਕੇ ਇੱਥੇ ਪੀਂਘ ਝੂਟਣੀ, ਗਿੱਧਾ ਪਾਉਣਾ, ਯੇ ਵੋ, ਮਤਲਬ ਜਿੰਨੇ ਦਿਨ ਉਹਨਾਂ ਨੇ ਉਰੇ ਸਾਉਣ ਦੇ ਮਹੀਨੇ ਦੇ ਵਿੱਚ ਰਹਿਣਾ, ਰੋਜ਼ ਦੁਪਹਿਰਾ ਐਸੇ ਕਾਰੋਬਾਰ 'ਚ ਨਿਕਲ ਜਾਣਾ, ਕਦੇ ਗਿੱਧਾ ਪਾ ਲਿਆ, ਕਦੇ ਕੁਛ ਕਰ ਲਿਆ, ਕਦੇ ਚੋਰ ਸਿਪਾਹੀ ਜਿਹੀ ਵਾਲੀਆਂ ਪਰਚੀਆਂ ਹੁੰਦੀਆਂ ਤੀਆਂ, ਉਹ ਉਹਨਾਂ ਨਾਲ ਖੇਲ ਕੇ ਟਾਈਮ ਪਾਸ ਕਰ ਲੈਣਾ। ਜਿਹੜੀ ਉਹ ਟਾਈਮ ਸੀ। ਹੁਣ ਤਾਂ ਲੋਕ ਬਿਜੀ ਇੰਨੇ ਕੁ ਹੋ ਗਏ ਵੀ ਬਸ ਸਭ, ਕਿਸੇ ਦਾ ਪਤਾ ਵੀ ਨਹੀਂ ਲੱਗਦਾ ਵੀ ਹੁਣ ਕਿਹੜੀ ਕੁੜੀ ਆਪਣਾ ਸਾਉਣ ਕੱਟਣ ਪਹੁੰਚੀ ਹੋਈ ਆ, ਕਿਹੜੀ ਨਹੀਂ ਆਈ। ਸਮਾਂ ਤਬਦੀਲ ਹੁੰਦਾ ਹੁੰਦਾ ਹੋ ਗਿਆ। ਤੇ ਉਸ ਤੋਂ ਬਾਅਦ ਹੁਣ ਨਾਲ ਦੀ ਨਾਲ ਸੰਧਾਰਿਆਂ ਵਾਲੀ ਰਸਮ ਵੀ ਸਿਆਣਿਆਂ ਨੇ ਬਣਾਈ ਹੋਈ ਆ ਵੀ ਸਾਉਣ ਦੇ ਮਹੀਨੇ ਦੇ ਵਿੱਚ ਭਾਈ ਸੰਧਾਰਾ ਵੀ ਪਹੁੰਚਦਾ ਕਰਨਾ ਆਪਣੀਆਂ ਆਪਣੀਆਂ ਕੁੜੀਆਂ ਕੋਲ। ਤੇ ਇਹ ਚੱਲੀ ਆ ਰਹੀ ਹੈ, ਪਰਮਾਤਮਾ ਦੀ ਕਿਰਪਾ ਨਾਲ ਸਾਰੇ ਆਪਣੀਆਂ ਇਹ ਰਸਮਾਂ ਨਿਭਾਉਂਦੇ ਆ ਰਹੇ ਆ। ਤੇ ਅੱਜ ਬੀਬੀ ਆਈ ਹੋਈ ਹੈ ਜੀ ਮਾਣੇ ਮਾਜਰੇ ਤੇ ਲੈ ਕੇ ਸੰਧਾਰਾ। ਸੂਰਜ ਅੱਜ ਇੰਨਾ ਕੁ ਤਪ ਰਿਹਾ ਵੀ ਪੁੱਛੋ ਕੁਛ ਨਾ, ਇੰਨੀ ਗਰਮੀ ਹੋਈ ਵੀ ਹੈ ਵੀ ਬਾਹਰ ਨੂੰ ਹੁਣ ਮੈਂ ਚੱਲਦਾ ਤਾਂ ਮੈਂ ਕਿਹਾ ਚੱਲ ਵੀ ਬੈਕਗਰਾਉਂਡ ਵਿਊ ਥੋੜ੍ਹਾ ਜਿਹਾ ਵਧੀਆ ਬਣ ਜਾਊਗਾ, ਪਰ ਜਿਉਂ ਜਿਉਂ ਸੂਰਜ ਕਿੰਨੂ ਨੂੰ ਜਾਈ ਗਿਆ ਨਾ, ਮਨ ਐਂ ਕਰਕੇ ਵੀ ਵਿਕਰਮ ਸਿੰਘ ਪਿੱਛੇ ਨੂੰ ਮੁੜਿਆ ਤੂੰ। ਤੇ ਹੁਣ ਮੈਂ ਚੱਲਦਾ ਅੰਦਰ ਨੂੰ, ਬੀਬੀ ਹੋਰਾਂ ਨੇ ਅੰਦਰ ਤੁਹਾਨੂੰ ਸੁਣਦੇ ਹੋਣਾ ਥੋੜ੍ਹਾ ਬਹੁਤਾ ਸ਼ੋਰ ਸ਼ਰਾਬਾ ਜਿਹਾ ਮਗਰ ਤੇ ਵੀ ਅੰਦਰ ਜਾ ਕੇ ਮਿਲਾਉਂਦਾ ਤੁਹਾਨੂੰ ਉਹਨਾਂ ਨਾਲ। ਆ ਗਿਆ ਜੀ ਸ਼ਗਨ ਵਾਲਾ ਪੀਪਾ।
ਬੀਬੀ ਸ਼ਗਨ ਵਾਲੇ ਪੀਪੇ 'ਚ ਬਣਾ ਕੇ ਲਈ ਉੱਪਰ। ਉੱਪਰ ਆ ਰੇਸ਼ੋ ਵੀ ਲਿਖੀ ਵੀ ਆ ਜੀ, ਵੀ ਕਿੰਨਾ ਆਟਾ ਹੈ। 4 ਕਿਲੋ 300 ਗ੍ਰਾਮ ਆਟਾ ਆ, ਖੰਡ ਵੀ ਲਿਖਿਆ ਵਾ, ਮਿਟ ਗਿਆ ਉੱਪਰ ਤੇ ਕੁਝ ਪਰਸੈਂਟ।
ਇਹ ਪਤਾ ਕਿਆ, ਇਹ ਬਣਾਉਣੇ ਨੂੰ ਦੇਖ ਕੇ ਆਈ ਆ, ਹਮੇਸ਼ਾ ਬਣਾ ਕੇ ਹੀ ਦਿੰਦੀ ਆ।
ਹਾਂ।
ਮੈਂ ਜੇ ਫਿਰ ਉਹਨੇ ਦੱਸਿਆ ਵੀ ਇੰਨਾ ਇੰਨਾ ਸਮਾਨ ਪਾਇਆ, ਉਹ ਸਮਾਨ ਦੀ ਸਮੱਗਰੀ ਲਿਖੀ ਵੀ ਆ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਆਣੇ ਜੀ ਬਾਲ ਨਾਲ ਖੇਡਣ ਲੱਗੇ ਹੋਏ ਆ।
ਠੀਕ ਆ ਜੀ।
ਉਹਨਾਂ ਨੇ ਆਪਣਾ ਚੀਕ ਰੋਲ ਤਾਂ ਪਾਉਣਾ ਹੀ ਹੈ।
ਚੱਲ ਕੋਈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਤੇ ਬੀਬੀ ਪਹੁੰਚ ਗਈ ਸੀ ਸੰਧਾਰਾ ਲੈ ਕੇ, ਪਰ ਵਿਚਾਰੀ ਬਹੁਤ ਔਖੀ।
ਭਰਾ ਵੀ ਲਿਆਇਆ ਹੈ।
ਨਹੀਂ ਜੀ, ਮੈਂ ਤਾਂ ਘਰੇ ਰਹਿ ਗਿਆ ਜੀ। ਇੱਥੇ ਮੇਰੀ ਆਤਮਾ ਬੈਠੀ ਹੈ ਜੀ। ਇਹ ਦੋ ਵਾਰ ਇਹਨੇ ਬੀਬੀ ਨੂੰ ਲੈ ਲਈ, ਮੈਨੂੰ ਕੋਈ ਪੁੱਛਦਾ ਹੀ ਨਹੀਂ ਹੈਗਾ ਜੀ। ਸਤਿ ਸ੍ਰੀ ਅਕਾਲ। ਇਹ ਮੇਰੀ ਆਤਮਾ ਵੀ ਬੀਬੀ ਨੇ ਭੇਜਤੀ, ਬੀਬੀ ਨੂੰ ਮੋਟਰਸਾਈਕਲ।
ਉਹ ਮੁੱਢ ਤੂੰ ਆ, ਮੁੱਢ ਤੂੰ, ਸੌਰੀ, ਮੁੱਢ ਬੀਬੀ ਆ ਤਾਂ ਬੀਬੀ ਦੇ ਹੀ ਨਾਂ।
ਹਾਂ, ਚਲੋ।
ਬੜਾ ਬੰਦਾ ਹੋਇਆ।
ਲੈ ਬੀਬੀ ਬੁਲਾ ਫਤਿਹ ਫਿਰ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਭਾਈ ਪੁੱਤ ਠੀਕ ਠਾਕ ਹੈ? ਵਧੀਆ, ਸੰਧਾਰਾ ਲੈ ਕੇ ਪਹੁੰਚ ਗਏ। ਤੁਹਾਡੀਆਂ ਭੈਣਾਂ ਨੂੰ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਮਾ ਰੱਖੇ। ਤੁਸੀਂ ਵੀ ਆਪਣੀਆਂ ਭੈਣਾਂ ਨੂੰ ਇੱਕਣੇ ਦਿਓ, ਮਾਵਾਂ ਇੱਕਣੇ ਆਪਣੀਆਂ ਧੀਆਂ ਨੂੰ ਦੇਣ, ਜਿੱਕਣਾ ਮਾਤਾ ਆਪਣੀਆਂ ਧੀਆਂ ਦਾ ਚਾਅ ਕਰਦੀ ਹੈ, ਤੁਹਾਡੀਆਂ ਵੀ ਕਰਨ।
ਹਾਂ।
ਬੁੱਲ ਦੇਖ ਲੈ ਕਿੱਦਾਂ ਸੁੱਜਿਆ।
ਕਿਆ ਹੋਇਆ ਬੀਬੀ ਨੂੰ ਬੁੱਲ?
ਪਤਾ ਨੀ ਚੁੱਕਣੀ ਪੀਣ ਲੱਗ ਗਈ ਸੀ।
ਹਾਂ, ਕੁਝ ਲੜ ਗਿਆ ਉਹਨਾਂ ਦੇ।
ਨਹੀਂ, ਕੋਈ ਲੜ ਗਿਆ ਪੁੱਤ।
ਹਾਂ।
ਲੜ ਗਿਆ ਰਾਤ।
ਚੱਲ ਮੇਰਾ ਕਿਆ ਬੁੱਲ ਨੂੰ ਕੁਛ ਕਰਨਾ।
ਉੱਪਰੋਂ ਉੱਪਰੋਂ ਜਿਹਾ ਲੱਗਦਾ ਹੈ।
ਉੱਪਰ ਉੱਪਰ ਆ ਲੱਗਦਾ, ਕੋਈ ਨਹੀਂ।
ਹੌਲੀ ਹੌਲੀ ਠੀਕ ਹੋਊਗਾ।
ਹੌਲੀ ਹੌਲੀ ਠੀਕ ਹੋਊਗਾ।
ਚੱਲ ਕੋਈ ਨਾ। ਇਹ ਸੰਦੀਪ ਨੇ ਗੱਠ ਖੋਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਕੋਈ ਕਹਿੰਦਾ ਨਹੀਂ ਵੀ ਤੂੰ ਵੀ ਬੁਲਾ ਦੇ ਸਤਿ ਸ੍ਰੀ ਅਕਾਲ।
ਚੱਲ।
ਮੈਂ ਦੇਖੀ ਜਾਂਦੀ ਮਾਮੇ ਤੋਂ ਸਿੱਧਾ ਨਾਨੀ ਪਰ, ਮੈਂ ਵਿੱਚੇ ਰਹਿ ਗਈ। ਮੈਨੂੰ ਤਾਂ ਕਿ ਮੈਨੂੰ ਲੱਗਦਾ ਮੈਂ ਦਿਖਦੀ ਨਹੀਂ।
ਕੋਈ ਗੱਲ ਨਹੀਂ, ਹਰੇਕ ਦਾ ਮੌਕਾ ਹੁੰਦਾ।
ਮੇਰਾ ਵੀਰ ਲਿਆਇਆ।
ਗੱਠ ਤਾਂ ਖੁੱਲਦੀ।
ਗੱਠ।
ਵੇ ਪੈਂਡੇ ਰਾਹੀਂ ਆਇਆ, ਮੈਂ ਤਾਂ ਖੁਸ਼ੀ ਨਾ ਸਾਂਭੀ।
ਤੋੜ ਨਹੀਂ ਸਕਦੇ।
ਆਇਆ ਅਮੜੀ ਦਾ ਜਾਇਆ।
ਕਿਆ ਹੋ ਗਿਆ?
ਅਮੜੀ ਦੇ ਜਾਇਆ ਵੇ।
ਕਿਆ ਮੈਨੂੰ ਗੀਤ ਤਾਂ ਆਉਂਦਾ ਨਹੀਂ, ਟਿਊਨ ਆਉਂਦੀ ਹੈ।
ਖੁੱਲ ਗਏ।
ਖੁੱਲ ਗਿਆ ਜਾਦੂ।
ਕਿਆ ਬਾਤ ਹੈ।
ਸ਼ੁਕਰ ਹੈ ਅੱਗੇ ਤਾਂ ਇਹਨੇ ਖਾਲੀ ਪੀਪਾ ਲੈ ਕੇ ਆਇਆ ਤਾ ਜੀ ਮੈਂ।
ਹਾਂ।
ਵੀ ਭਾਈ ਖਾਲੀ ਪੀਪਾ ਲੈ ਕੇ ਆਇਆ ਤਾ ਅੱਗੇ ਵੀ, ਭਾਈ ਮੈਂ ਪੀਪਾ ਦਿਖਾਉਣ ਆਇਆ ਤਾ ਪਿਛਲੀ ਵਾਰ।
ਪਿਛਲੀ ਵਾਰ ਆ।
ਭਰ ਕੇ ਲੈ ਕੇ ਆਉਣਾ ਤੇ ਅੱਜ ਮੈਂ ਦਿਖਾਤਾ ਮੈਂ ਭਰ ਕੇ ਲੈ ਕੇ ਆਇਆ।
ਹਾਂ।
ਇਹ ਪਿਛਲੇ ਸਾਲ ਦੀ ਗੱਲ ਆ, ਮੇਰੇ ਯਾਦ ਆ।
ਬੀਬੀ, ਤੂੰ ਵੀ ਲੈ ਲਾ।
ਬੀਬੀ ਨੂੰ ਬੀਬੀ ਕਹਿੰਦੀ ਤੁਸੀਂ ਖਾਓ।
ਤੁਸੀਂ ਖਾਓ।
ਲਓ ਜੀ, ਤੁਸੀਂ ਵੀ ਆਓ ਜੀ, ਜਿਹੜੇ ਸਾਡੀ ਵੀਡੀਓ ਦੇਖਦੇ ਆ, ਤੁਹਾਨੂੰ ਵੀ ਸਾਰਿਆਂ ਨੂੰ welcome.
ਮੈਂ ਨਹੀਂ ਲੈਣਾ ਹੈਗਾ, ਮੈਂ ਬਾਅਦ ਚ ਦੇਖੂੰਗਾ ਮਿੱਠਾ। ਤੇ ਇੱਧਰ ਆ ਜਵਾਕਾਂ ਨੇ ਜੀ ਪਾਇਆ ਵਾ ਗਾਹ।
ਬੁਲਾ ਰੀਤ ਪੁੱਪੂ, ਸਤਿ ਸ਼੍ਰੀ ਅਕਾਲ ਤਾਂ ਬਾਅਦ ਇੱਧਰ ਬੋਲ ਕੇ, ਬੋਲ ਕੇ।
ਇਹਨਾਂ ਦੀ ਰੀਸ ਨੂੰ ਕਹੂਗੀ, ਪਹਿਲਾਂ ਇਹਨਾਂ ਤੇ ਬੁਲਾ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ।
ਸਿੱਧੀ ਗੱਲ ਕਰਦੀ ਉਹਨਾਂ ਟਿਕਾ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੌੜ ਚ ਨਹੀਂ ਬੁਲਾਈਦਾ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੁਣ
ਰੀਤ, ਤੂੰ ਵੀ ਬੁਲਾ ਦੇ ਪੁੱਤ।
ਕਹਦੇ ਹੁਣ ਸਤਿ ਸ੍ਰੀ ਦੇ ਦੇ ਇਹਨੂੰ।
ਇਹ ਤਾਂ ਖੇਲਣ ਚ ਵਿਅਸਤ
ਦੁਬਾਰਾ ਬੁਲਾ ਦੇ, ਸਤਿ ਸ਼੍ਰੀ ਅਕਾਲ।
ਇੱਧਰ ਸੱਸ।
ਵਾਹਿਗੁਰੂ ਸਤਨਾਮ ਕਹਿ ਗਈ ਉਹ।
ਵਾਹਿਗੁਰੂ ਸਤਨਾਮ।
ਜਮਾਂ ਹੀ ਹੌਲੀ ਬੋਲਦੀ।
ਸਾਫ਼ ਬਹੁਤ ਬੋਲਦੀ ਹੈ, ਹਰੇਕ ਗੱਲ ਸਮਝ ਲੱਗਦੀ ਜਿਹੜੀ ਗੱਲ ਬੋਲਦੀ ਹੈ ਬੀਬੀ ਨੂੰ।
ਭਾਬੀ ਠੀਕ ਤੀ?
ਸਾਰੇ ਠੀਕ ਆ।
ਮੇਰੇ ਕੋ
ਸਾਰੇ ਠੀਕ ਆ।
ਅਚਰਾ ਵੀਰਾ?
ਸਭ ਠੀਕ ਠਾਕ, ਵਧੀਆ।
ਮਾਮੀ ਨਹੀਂ ਆਈ?
ਮੈਂ ਤਾਂ ਗੱਲ ਨਹੀਂ ਕਰਨ ਦਿੱਤੀ ਇੱਧਰ ਅੱਛਾ।
ਚੀਜੀ ਲਊਗਾ, ਮੇਰੇ ਕੋਲ ਚੀਜੀ ਆ।
ਇਹਦਾ ਤਾਂ ਸਵਾਲ ਪਰ ਸਵਾਲ ਹੈ ਇਹਨਾਂ ਦੇ।
ਮੈਂ ਹੁਣ ਕਿਆ ਉੱਤਰ ਦਈ ਜਾਵਾਂ, ਕਿਆ ਦੇ ਆਪਰੇਸ਼ਨ ਸਮਝੀ ਜਾਵਾਂ।
ਬਸ ਤੂੰ ਵੀ ਸਪੀਡ ਫੜ ਲੈ।
ਹਾਂ, ਮਾਮੀ ਤੇਰੀ ਠੀਕ ਸੀ, ਬਿਮਾਰ ਸੀ, ਅੱਛਾ ਭਾਈ ਕਰੇਗਾ।
ਗੱਲ ਸਮਝ ਆਈ।
ਹਾਂ, ਮੈਂ ਦੇਖ ਕੇ ਕਹਿ ਗਿਆ।
ਤੂੰ ਕਿਆ ਗੱਲ?
ਮੈਂ ਤਾਂ ਬੀਬੀ ਨੂੰ ਪੁੱਛਿਆ ਅਚਰੇ।
ਮਾਮੀ ਤੇਰੇ ਅੱਛਾ ਭਾਈ ਘਰੇ।
ਓਏ ਲੈ। ਮੂੰਹ ਤਾਂ ਮੇਰੇ ਵੱਲ ਦਾ।
ਨਾ ਵੀ ਬੀਬੀ, ਮੈਂ ਅਚਰੇ ਬਾਰੇ ਤਾਂ ਨਹੀਂ ਪੁੱਛਿਆ।
ਮੂੰਹ ਤਾਂ
ਤੇਰੇ ਬਾਰੇ ਮੈਂ ਚੱਲ।
ਮੇਰੇ ਬਾਰੇ ਲੈ ਆ ਤਾਂ ਗੱਲ ਨਹੀਂ ਕਰੀ ਚੱਲੀ ਭਾਬੀ ਬਾਰੇ। ਇਹਨੇ ਦਾਦੇ ਵੀ ਨੇ ਗੱਲ ਕਰੀ ਦੀ ਮਾਮੀ ਠੀਕ।
ਹਾਏ, ਮੁੱਕਰ ਗਿਆ, ਮੈਂ ਪੁੱਛਿਆ ਨਹੀਂ ਵੀ ਭਾਬੀ ਠੀਕ ਆ।
ਹਾਂ, ਕਿਹਾ।
ਨਹੀਂ, ਮੈਨੂੰ ਨਹੀਂ ਕਰੀ। ਮੇਰੇ ਤਾਂ ਅੱਛੇ ਦੀ ਗੱਲ ਹੋਈ ਸੀ।
ਅੱਛਾ।
ਇਹ ਅਚਰੇ ਨੇ ਤਾਂ।
ਮੈਂ ਪੁੱਛਿਆ ਹੈ ਵੀ ਮਾਮੀ ਕਿਉਂ ਨਹੀਂ ਆਈ?
ਹਾਂ, ਉਹ ਤਾਂ ਜਦੇ ਆ ਕੇ ਮੈਨੂੰ ਸਵਾਲ ਅੱਛਾ ਹੋਈ ਜਾਂਦੀ ਹੈ।
ਹਾਂ।
ਚੱਲ ਕੋਈ ਨਹੀਂ, ਠੀਕ ਆ। ਸਾਰੇ ਸਾਰੇ ਬੀਬੀ, ਤੇਰੀ ਕੱਟੀ ਬੱਚੀ ਠੀਕ ਆ, ਜਿਹੜੀ ਕੱਟੀ ਕੇ ਬੱਚੀ?
ਠੀਕ ਆ ਜੀ, ਬਾਬੇ ਨਾਨਕ ਦੀ ਕਿਰਪਾ ਨਾਲ।
ਠੀਕ ਠਾਕ ਆ।
ਬੱਚੀ ਕੱਤੀ ਹੱਕਤੀ ਜੀ।
ਹਾਂ, ਪੁੱਛ ਲਓ। ਹਾਂ ਨਾ, ਉਹ ਤਾਂ ਮੈਂ ਦੇਖ ਲਈ ਬੱਚੀ ਕੱਟੀ।
ਟਾਈਮ ਨਹੀਂ ਰੱਖਦੇ ਹੁੰਦੇ।
ਜਿਹੜਾ ਇੱਕ ਕੁੱਤਾ ਰੋਟੀ ਖਾਣਾ ਹੁੰਦਾ, ਉਹ ਵੀ ਠੀਕ ਆ। ਹੋਰ ਦੇਖ ਲੈ।
ਕਾਹ ਲਿਆਂਦੀ ਦੀ ਬੀਬੀ ਨੇ ਮਹੀਨੇ ਰੱਖੀ, ਉਹਨੇ ਵੇਚਤੀ।
ਉਹ ਕੱਖ ਕੰਡਾ ਵੀ ਜ਼ਰੂਰੀ ਆ, ਮੁੰਡੇ ਦੋਹੇ ਡਿਊਟੀ ਕਰਦੇ ਆ।
ਮੈਂ ਕਿਆ ਕਰਾਂ?
ਹਾਂ।
ਦੱਬ ਦੂਗੀ।
ਮੈਂ ਤਾਂ ਬੀਬੀ ਤੈਨੂੰ ਪਹਿਲਾਂ ਹੀ ਕਹਿੰਦੀ ਸੀ ਵੀ ਰਹਿਣ ਦੇ, ਰਹਿਣ ਦੇ, ਰਹਿਣ ਦੇ।
ਫਾਇਦਾ ਨਹੀਂ।
ਹਾਂ, ਤੇਰਾ ਪਹਿਲਾਂ ਪਸ਼ੂ ਪਾਸ਼ੀ ਬਿਨਾਂ ਕਿੱਥੇ ਜੀ ਲੱਗਦਾ।
ਇਹ ਡੰਗਰ ਪਾਣੀ ਦੇ ਗੱਲ ਸੁਣ ਮੇਰੀ, ਗੁੱਸੇ ਵਾਲੀ ਗੱਲ ਨਹੀਂ, ਉਦੋਂ ਚੰਗਾ ਲੱਗਦਾ ਜੇ ਆਪਣੇ ਘਰ ਦਾ ਕੱਖ ਹੋਵੇ।
ਹਾਂ।
ਉੱਥੇ ਹੀ ਗੱਲ ਚਲੀ ਜਾਂਦੀ ਆ।
ਹਾਂ, ਮੁੱਲ ਦੇ ਕੱਖਾਂ 'ਚ ਤਾਂ ਉੱਥੇ ਹੀ ਜਾਂਦਾ।
ਬਹੁਤ ਬਾਈ, ਬਹੁਤ ਬਹੁਤ।
ਹਾਂ।
ਚੱਲ ਕੋਈ ਨੀ।
ਹਾਂ।
ਬੀਬੀ ਨੂੰ ਚੌਕ ਆ, ਹੁਣ ਕਿਆ ਕਰੀਏ, ਮਹਿੰਗਾਈ ਬਹੁਤ ਆ।
ਇਹ ਪਰ ਪਤਾ ਨਹੀਂ ਫੇਰ ਦੁਬਾਰਾ ਚੌਕ ਆ ਜਾ।
ਹਾਂ, ਕਹਿੰਦੇ ਮੈਨੂੰ ਕੱਟੀ ਵੇਚ ਕੇ ਅੱਜ ਤਾਂ ਅਸੀਂ ਬਿਲਕੁਲ ਹੋ ਗਏ ਤੇ ਡੈਡੀ ਨਾਲ ਦਾ ਕੋਈ ਬੀਬੀ ਨੂੰ ਜਾਣਦਾ ਹੋਣਾ, ਚਲੋ ਆਪਾਂ ਨੂੰ ਬਹੁਤ ਪੁਰਾਣਾ ਮਿੱਤਰ ਤਾਂ ਡੈਡੀ ਦਾ। ਉਹ ਖੜ ਗਿਆ ਬੀਬੀ ਪਾ, "ਭਾਈ ਠੀਕ ਆ ਤੂੰ?" "ਹਾਂ ਬਾਈ, ਮੈਂ ਠੀਕ ਆ।" "ਬਾਈ, ਤੇ ਮੇਰਾ ਇੱਕ ਕੰਮ ਕਰ ਦੇ।" ਕਹਿੰਦਾ, "ਕਿਆ?" "ਮੇਰੇ ਪਾ ਕੱਟੀ ਖੜੀ ਹੈ, ਮੇਰੀ ਕੱਟੀ ਵਗਾ ਕੇ ਮੈਨੂੰ ਮੈਸ ਦਵਾ ਦੇ।" ਬੀਬੀ।
ਬੀਬੀ ਦਾ ਹੀ ਵਪਾਰ ਬੜੇ ਬੜੇ ਛੇਤੀ ਤੁਰ ਪੈਂਦੀ।
ਤੇ ਤਾਲੀ ਮਾਰ ਦੇਣੀ ਸੀ।
ਮੈਂ ਕਹਿੰਦੇ ਮੈਂ ਬਾਈ ਆਹ ਦਵਾ ਦੀ ਯਾਰ।
ਭਾਈ, ਜਿਹਨੇ ਰੱਖੇ ਵੇ ਨਾ ਡੰਗਰ, ਉਹਨੂੰ ਚਾਅ ਹੁੰਦਾ ਡੰਗਰਾਂ ਦਾ।
ਹਾਂ, ਜਿਹਨੇ ਕਰਿਆ ਪਾਉਂਦਾ ਉਹ ਤੇ ਰਹਿ ਨਹੀਂ ਹੁੰਦਾ।
ਜਿਹਨਾਂ ਇਹ ਘਰ ਦਾ ਭਾਗ ਹੁੰਦਾ ਕੰਮ।
ਨਾਲੇ ਉਹ ਵੀ ਇਕੱਲੇ ਬੰਦੇ ਦਾ ਜੀ ਨਹੀਂ ਲੱਗਦਾ।
ਕੱਖ ਲੈ ਕੇ ਵੀ ਬੰਦਾ ਆਪਣੇ ਘਰਾਂ ਡੰਗਰ ਰੱਖਦਾ। ਹੁਣ ਉਹ ਕੱਟੀ ਕੱਖ ਖਾਂਦੀ ਹੈ, ਖਰਚਾ ਉਹਦਾ ਉਨਾ ਹੀ ਹੈ। ਉਹਨੂੰ ਖੋਲਣਾ ਬੰਨਣਾ ਉਹਦੀ ਉਨੀ ਖੇਚਲਾ ਨਾ ਮੈਸ ਜਿੰਨੀ ਹੈ। ਮੈਂ ਇਹਨਾਂ ਨੂੰ ਕਿਹਾ ਵੀ ਪੁੱਤ ਵਿੱਚ ਕੱਟੀ ਦੇ ਕੇ ਆਪਾਂ ਦੁੱਧ ਵਾਲੀ ਮੈਸ ਲੈ ਲਓ, ਤੂੜੀ ਪਈ ਹੈ, ਇਹ ਵੀ ਖਾਂਦੀ ਹੈ, ਮੈਸ ਨੇ ਵੀ ਖਾਣੀ ਹੈ।
ਹਾਂ, ਸਹੀ।
ਇੱਕੋ ਡੰਗਰ ਰੱਖਣਾ ਆਪਾਂ ਨੇ ਵੀ ਦੁੱਧ ਵਾਲੀ ਦਾ ਆਪਾਂ ਨੂੰ ਫਾਇਦਾ ਹੈ, ਉਹ ਕੱਖ ਖਾ ਕੇ ਦੁੱਧ ਵੀ ਦੇਊਗੀ, ਹਰ ਕੱਟੀ ਨੇ ਤਾਂ ਢੇਰ ਨੂੰ ਹੋਣਾ।
ਚਲੋ।
ਮਹੀਨੇ ਤੱਕ ਉਹ ਵੀ ਵੇਚ
ਹਾਂ, 150 ਸਾਲ ਲੱਗ ਜਾਣਾ।
ਮੈਂ ਬੀਬੀ ਮੰਨ ਗਿਆ, ਮੈਂ
ਆਹ ਗੱਲ ਮੈਂ ਕਹੀ ਹੈ, ਹੋਰ ਕੋਈ ਨਜਾਇਜ਼ ਹੈ ਤਾਂ ਵੀ ਦੱਸ ਦਿਓ ਮੈਨੂੰ।
ਸਹੀ ਆ।
ਮੰਨ ਗਿਆ, ਮੈਂ ਮੰਨ ਗਿਆ, ਮੈਂ ਮੰਨ ਗਿਆ।
ਹਾਂ,
ਕੱਟੀ ਤਾਂ ਹਲੇ ਨਿਆਣੀਆਂ ਨੂੰ ਅਸੀਂ ਹਲੇ ਤੂੜੀ ਪਾਈ ਜਾਂਦੇ ਆ।
ਹੂੰ।
ਮੈਂ ਨੂੰ ਕੱਲੀ ਤੂੜੀ ਨਾਲ ਸਰਜੂ?
ਦਾਣਾ।
ਨਹੀਂ ਨਹੀਂ, ਦਾਣਾ ਵੀ ਪੈਣਾ ਉਹਨੂੰ ਹਰਿਆ।
ਉਹ ਖਾਂਦੀ ਹੈ ਦਾਣਾ, ਦਾਣਾ ਖਾਂਦੀ ਹੈ ਕੱਟੀ,
ਕੱਖ ਹਰੇ ਵੀ ਪੈਣੀ ਆ। ਲੈ
ਉਹਦਾ ਤਾਂ ਪਾਉਂਗੇ ਮੈਂ ਤਾਂ ਖਾ ਹੀ ਜਾਣਾ ਉਹਨੇ ਵਿਚਾਰੀ ਨੇ।
ਸੂਹ ਪਾਉਂਦੀ ਆ।
ਬੀਬੀ, ਉਹ ਨੀ ਗੱਲ, ਜੇ ਡੰਗਰ
ਨਹੀਂ,
ਨਹੀਂ, ਉਹ ਗੱਲ
ਨੂੰ ਆਪਾਂ ਮੈਂ ਦੁੱਧ ਵਾਲੀ ਲੈ ਲਈਏ।
ਹਾਂ, ਰੱਖਣਾ ਪੈਣਾ ਵੀ
ਕਰਦੀ ਕਹਿੰਦੀ ਮੈਂ ਦਾਣਾ।
ਉਹ
ਹਰਿਆਈ ਮੁੱਲ ਲੈਣੀ ਆ
ਹਾਂ
ਗੱਲ ਕਰਦੀ ਹੈ ਮੈਂ ਤਾਂ ਵੀ ਆਪਾਂ ਨਾ ਆਪਾਂ ਆਪਣਾ ਫਾਇਦਾ ਦੇਖੋ, ਸਾਨੂੰ ਕਿੱਧਰ ਨੂੰ ਹੁੰਦਾ
ਵੀ। ਹਾਂ
ਹੂੰ।
ਵੀ ਸਾਨੂੰ ਮੁੱਲ ਦਾ ਠੀਕ ਹੈ ਕਿ ਸਾਨੂੰ ਘਰ ਦਾ ਠੀਕ ਹੈ।
ਹਾਂ, ਮੁੱਲ ਦਾ ਬਈ ਮੇਰੇ ਹਿਸਾਬ ਨਾਲ ਤਾਂ ਮੁੱਲ ਦਾ ਫਾਇਦਾ। 100 ਰੁਪਏ ਦੇ ਡੇਲੀ ਦੇ ਕੱਖਾਂ 3000 ਰੁਪਇਆ ਹੋ ਗਿਆ।
ਹਾਂ,
ਕੰਮ ਕਰੋ
ਸਾਡਾ ਦੁੱਧ ਨਿਕਲਦਾ 1500 ਦਾ।
2 ਲੀਟਰ ਦੁੱਧ ਆ ਜੇ ਕਰਨਾ 100 ਰੁਪਏ ਦਾ।
ਘਰ ਚ, ਸੁਣ, ਗੋਹਾ ਹੋਊਗਾ ਘਰਾਂ, ਚਾਰ ਪਾਥੀਆਂ ਪੱਥ ਲੈ, ਚੁੱਲ੍ਹਾ ਬਾਲ ਲੈ।
ਹੂੰ
ਹਾਂ।
ਤਿੱਥ ਤਿਉਹਾਰ ਨੂੰ ਲੋਕਾਂ ਦੇ ਬਾਰਾਂ ਚ ਫਿਰੂੰਗੇ, ਦੇ ਦੋ ਗੋਹਾ, ਅਸੀਂ ਅੱਜ ਆ ਦੁਸਹਿਰਾ ਆ ਗਿਆ ਮਨਾਉਣਾ। ਕੋਈ ਅੱਜ ਕੱਲ ਕਿਸੇ ਨੂੰ ਕੋਈ ਚੀਜ਼ ਨਹੀਂ ਦਿੰਦਾ,
ਆਹੋ।
ਹੂੰ।
ਆਪਣੇ ਘਰ ਚੀਜ਼ ਆਪਣੀ ਜਿੱਕਣਾ ਮਰਜ਼ੀ ਵਰਤ ਲਓ।
ਹਾਂ, ਬੋਲੋ।
ਉਹ ਗੱਲ ਆ ਕਿ ਕਿਸੇ ਦਾ ਗੋਹਾ ਮੰਗ ਲਿਆ ਤੂੰ, ਇੱਕ ਫੋਸ ਵੀ ਲਿਆ ਮੰਨ ਲਾ।
ਮੰਨ
ਹਾਂ, ਅਗਲੇ ਦਾ ਕੋਈ ਡੰਗਰ ਬਿਮਾਰ ਹੋ ਗਿਆ, ਅਗਲਾ ਆਇਆ ਸੋਚੀ ਜਾਂਦਾ ਯਾਰ
ਹਾਂ, ਅਗਲਾ ਵਹਿਮ ਕਰ,
ਮਾਰ ਵੀ ਲੈ ਜਾਂਦਾ।
ਫਲਾਣਾ ਗੋਹਾ ਲੈ ਗਿਆ ਤਾਂ।
ਵਹਿਮ ਕਰਦੇ ਲੋਕ, ਵਹਿਮ।
ਹਾਂ, ਵੀ ਫਲਾਣਾ ਗੋਹਾ ਲੈ ਗਿਆ ਤਾਂ ਯਾਰ ਪਤਾ ਨਹੀਂ ਕੋਈ ਚੱਕਰੇ ਪੈ ਗਿਆ। ਅੱਜ ਕੱਲ ਸਮਾਂ ਹੀ ਨਹੀਂ।
ਗੱਲ ਵਹਿਮ ਹੀ ਕਰਦੇ।
ਉਹ ਮੈਂ ਮੰਨ ਗਿਆ, ਚੱਲ ਕੋਈ ਨਹੀਂ, ਆਪਾਂ ਕੋਈ ਅਵਾਰਾ ਡੰਗਰ
ਹੁਣ ਬਾਈ ਜੇ ਤਿੱਥ ਤਿਉਹਾਰ ਨੂੰ ਗੋਹਾ ਚਾਹੀਦਾ ਤਾਂ ਆਪਣਾ ਡੰਗਰ
ਬਾਕੀ ਭਾਈ
ਆਪਾਂ ਅਵਾਰਾ
ਰੱਖੋ।
ਉਹ ਗੱਲ ਸੁਣ ਮੇਰੀ, ਹੁਣ ਬਾਕੀ ਸੁਣ ਸੁਣ
ਡੰਗਰ ਦੇਖ ਲੂਗੇ ਨਾ ਕੋਈ ਫਿਰਦਾ, ਅਸੀਂ ਗੋਹਾ ਦੇਖਣਾ ਵੀ ਚੱਲ ਕਰਦਾ ਉਹ
ਉਹ ਸੁਣ, ਬੀਬੀ ਦੀ ਗੱਲ ਸੁਣ।
ਹੁਣ ਭਾਈ ਤੁਸੀਂ ਸਾਰੇ ਜਣੇ ਵੀਡੀਓ ਸੋਚ ਦੇਖਦੇ ਹੋ ਤੁਸੀਂ, ਤੇ ਤੁਸੀਂ ਐ ਸੋਚਿਓ ਵੀ ਮਾਤਾ ਗੱਲਾਂ ਸੱਚੀਆਂ ਕਹਿੰਦੀ ਐ ਕਿ ਮਾਤਾ ਉਈਓ ਫੂਸ ਦੇ
ਸੋਚਦੇ ਆ।
ਨਾ ਨਾ ਨਾ, ਸਹੀ ਗੱਲ ਹੈ ਬੀਬੀ, ਤੇਰੀ ਗੱਲ ਸਹੀ ਆ, ਅਸੀਂ ਉਹ ਕਹਿੰਦੇ
ਪਰੇ ਬੋਲਦੀ ਐ।
ਉਹ ਅਸਲ ਵਿੱਚ ਬੀਬੀ ਨੇ ਕਰਿਆ ਹੋਇਆ ਵਿੱਕੀ
ਆ। ਹੂੰ
ਹਾਂ, ਮੈਂ ਕੰਮ ਕਰਿਆ ਬਾਈ,
ਨਹੀਂ। ਹਾਂ, ਉਹ ਤੇ ਰਹਿ ਨਹੀਂ ਹੁੰਦਾ, ਉਹ ਵੀ ਕਿਆ ਕਰੇ।
ਹੂੰ।
ਭੈਣੇ ਮੇਰੀ ਗੱਲ ਸੁਣ, ਮੈਂ ਮੰਨਦਾ ਹਾਂ ਬੀਬੀ ਨੇ ਕਰਿਆ, ਸਾਨੂੰ ਵੀ ਪਤਾ ਬਹੁਤ ਕੰਮ ਕਰਿਆ, ਸਾਨੂੰ ਪਾਲਿਆ ਵੀ ਆ, ਪਰ ਐ ਤਾਂ ਸੋਚ ਕੇ ਚੱਲ ਵੀ ਜਦ ਆਪਣੇ ਕੋਲ ਜ਼ਮੀਨ ਹੁੰਦੀ ਤੀ ਕੱਖ ਆਪਾਂ ਲਿਆਉਂਦੇ ਤੇ।
ਹਾਂ ਹਾਂ, ਆਪਣੇ ਘਰ ਦੇ ਕੱਖ ਤੇ।
ਆਪਾਂ ਹੁਣ ਜਾਈਏ ਕਿਹਦੇ ਕੋਲ ਲੈਣ? ਟਾਲ ਪਰ ਚੱਲ 100 ਰੁਪਏ ਘੱਟ ਨਹੀਂ ਦੇਣੇ, ਵੰਡ 1000 ਰੁਪਏ ਦਾ ਹੋ ਗਿਆ ਜੀ ਤੁਹਾਡਾ 4000 ਖਰਚਾ,
ਮੈਂ ਤਾਂ ਦੋ ਟਰਾਲੀਆਂ ਸੰਧਾਰੇ ਕਰਨੀਆਂ, ਕੱਟੀ ਏ, ਉਹਨੂੰ ਵੀ ਦੁੱਧ ਪਾਉਣੀ, ਘਰ ਦਾ ਦੁੱਧ ਹੋਊਗਾ, 2 ਕਿਲੋ ਪਾਉਂਗੀ,
ਹੂੰ।
ਫਿਰ ਡੰਗਰ ਊਂ ਬਿਮਾਰ ਰਹਿੰਦਾ।
ਖਰਚਾ ਲੰਘੂਗਾ।
ਚੱਲ ਕੋਈ ਨਾ ਬੀਬੀ, ਐ ਤਾਂ ਹੁਣ ਡੰਗਰਾਂ ਪਰ ਵੀ ਰੱਖ।
ਉਹ ਬੀਬੀ ਤੂੰ ਛੱਡ ਬਈ, ਅੱਜ ਕੱਲ੍ਹ ਨਹੀਂ ਬੀਬੀ ਕੋਈ ਵੀ ਡੰਗਰ ਰੱਖਦਾ ਸ਼ਹਿਰ 'ਚ, ਖਾਸ ਕਰਕੇ ਤੁਸੀਂ ਬੈਠੇ ਸ਼ਹਿਰ ਦੇ
ਹਾਂ, ਮੈਂ
ਤੈਂ ਘੁੱਟ ਦੁੱਧ ਚਾਹ ਪੀਣੀ ਹਾਂ।
ਵਿੱਚ ਤਾਂ ਘੁੱਟ ਚਾਹ ਪੀਣੀ, ਦੋ ਟਾਈਮ ਪੀ ਲਈ ਆਪਣੀ, ਹੱਸ ਤੁੱਸ ਕੇ ਪੀ ਲਈ, ਵਧੀਆ।
ਆ ਤੈਨੂੰ ਕਹਿੰਦਾ ਮੈਂ ਇੰਜਾ ਕਰਦੀ ਆ।
ਹਾਂ, ਜੇ ਤੈਨੂੰ ਦੁੱਧ ਨਹੀਂ ਲਿਆ ਕੇ ਦਿੰਦੇ ਤਾਂ ਦੱਸ ਵੀ ਭਾਈ ਮੈਨੂੰ ਦੁੱਧ ਨਹੀਂ ਮਿਲਦਾ।
ਨਾ ਨਾ, ਮੈਂ ਦੁੱਧ ਤਾਂ ਲਿਆਉਣੇ ਪੁੱਤ ਸੀ, ਹੁਣ ਆਇਆ ਹੋਇਆ ਦੁੱਧ।
ਬਸ ਫਿਰ ਕਿਆ ਗੱਲ ਆ? ਫਿਰ ਕਿਆ ਚੱਕਰ ਹੈ?
ਬੀਬੀ ਨੂੰ ਆਇਆ ਨਾ ਵੀ ਘਰ ਦਾ ਹੋ ਜਵੇ ਜਾ।
ਤੇ ਬੀਬੀ ਨੇ ਤਾਂ ਹੁਣ ਸਿਆਣੀਆਂ ਗੱਲਾਂ ਸੋਚਣੀਆਂ।
ਮੈਨੂੰ ਆਏ ਵੀ ਮੁੰਡਾ ਪਲ ਜਵੇ ਘਰ ਦੀ ਚੀਜ਼ ਦੇ ਗੈਲ, ਮੁੰਡਾ ਲੱਸੀ ਪਾਣੀ ਨੂੰ ਤਰਸਦਾ ਹੈ। ਆਪਣੇ ਘਰਾਂ ਹੋਊਗਾ ਜਿੱਕਣਾ ਮਰਜ਼ੀ ਨਿਆਣਾ ਖਾ ਪੀ ਲੋ, ਜਿੰਨਾ ਚਿਰ ਗਲਾਸ ਦੁੱਧ ਦਾ ਇਹ ਨਹੀਂ ਪੀਂਦਾ ਸੰਝ ਨੂੰ ਨਿਆਣਾ ਨਹੀਂ ਪਲਦਾ ਕੋਈ ਹੋਵੇ ਜੋ।
ਸਾਡੇ ਤਾਂ ਪੀਂਦੇ ਨਹੀਂ, ਨਾ ਰੀਤ ਪੀਵੇ ਨਾ ਕਰਨ ਪੀਵੇ,
ਸਾਡੇ ਵੀ ਪੀਂਦੇ, ਹੁੰਦੇ ਆਉਂਦੇ ਵੀ ਪੀਂਦੇ ਨਹੀਂ।
ਪੀਣਾ ਚਾਹੀਦਾ, ਪੀਣਾ ਚਾਹੀਦਾ ਭਾਈ।
ਹੁੰਦੇ ਆਉਂਦੇ ਵੀ ਨਹੀਂ।
ਮੈਨੂੰ ਤਾਂ ਲਲਕ ਉੱਠਦੀ ਹੈ ਦੁੱਧ ਦੀ। ਮੈਂ ਤਾਂ ਸੰਝਾ ਨੂੰ ਆਪਣੇ ਮੁੱਲ ਦੇ ਵਿੱਤੇ ਵੀ ਆਪਣਾ ਅੱਧਾ ਗਲਾਸ ਦੁੱਧ ਪੀਣੀ ਹੈ।
ਨਾ ਨਾ ਨਾ, ਠੀਕ ਆ।
ਅਸੀਂ ਤਾਂ ਭਾਈ ਪੀਤਾ ਵਾ।
ਉਹ ਬੀਬੀ ਦੇਖ ਮੇਰੀ ਗੱਲ, ਇਹ ਤੁਹਾਡੇ ਵਡੇਰਿਆਂ ਨੇ ਤੁਹਾਨੂੰ ਲਾਇਆ ਵਾ ਇੱਧਰ ਨੂੰ, ਸਾਨੂੰ ਵੀ ਲਾਇਆ ਤਾਂ ਸਾਡੇ ਮਾਂ ਬਾਪ ਨੇ।
ਹਾਂ ਹਾਂ,
ਅਸੀਂ ਹੌਲੀ ਹੌਲੀ ਹਟਦੇ ਹਟਦੇ ਹਟ ਗਏ ਗਾਹਾਂ।
ਬਥੇਰਾ ਤੇਰੀ ਮੰਮੀ ਕਰਦੀ ਸੀ।
ਹਾਂ, ਜਿਹੜੇ ਗਾਹਾਂ ਹੁਣ ਅਸੀਂ ਸੁਖਬੀਰ ਰਾਣੀ ਭਾਬੀ ਜੀ ਹੋ ਗਏ, ਇੱਧਰ ਸੰਦੀਪ ਹੋ ਗਈ, ਜਿੱਕਣਾ ਇਹਨਾਂ ਨੇ ਆਪਣੇ ਬੱਚਿਆਂ ਨੂੰ ਲਾਉਣਾ ਉੱਕਣਾ ਹੀ ਲੱਗਣਾ ਉਹਨਾਂ ਨੇ।
ਹਾਂ
ਹੁਣ ਤਾਂ ਨਾ ਅੱਜ ਕੱਲ੍ਹ ਦੇ ਨਿਆਣੇ ਦਹੀਂ ਲਵੇ, ਨਾ ਲਵੇ ਲੱਸੀ, ਨਾ ਪੀਵੇ ਦੁੱਧ, ਬੋਰਨ ਬੇਟਾ ਇਹ ਬੋ ਅਲਮ ਗਲਮ ਸਵਾਹ ਸ਼ੱਕਰ ਸੇਵੀਆਂ ਸਾਰਾ ਕੁਝ ਹਜ਼ਮ ਉਹਨਾਂ ਨੂੰ।
ਹਾਂ,
ਆ ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਖੁਰਾਕ ਵਾਲੀਆਂ ਇਹ ਹਜ਼ਮ ਹੀ ਨਹੀਂ।
ਪਰ ਮੈਂ ਪੁੱਤ ਮਨਿੰਦਰ ਨੂੰ ਆਏ ਨੂੰ ਲਾਉਣੀ ਹੈ ਇਸ ਲਾਈਨ ਪਰ ਦੁੱਧ ਪਰ।
ਹਾਂ,
ਜੇ ਮੇਰੇ ਕੋਲ ਆ ਜਾਂਦਾ ਮੈਂ ਪੁੱਛੂੰਗੀ, ਪੁੱਤ ਤੈਂ ਦੁੱਧ ਪੀਣਾ? ਚੋਹ ਮੈਨੂੰ ਮੁੱਲ ਦੇ, ਮੈਂ ਤਾਂ ਦੇਣਾ ਪੈ ਜਾਵੇ। ਇਹ ਕਹਿੰਦਾ ਮੈਂ ਪੀਣਾ ਨਹੀਂ। ਮੈਂ ਕਿਹਾ ਪੀਏ ਕਰ। ਫਿਰ ਮੈਂ ਰੋਟੀ ਦਊਗਾ ਜੇ ਵੀ ਉਹ ਕੀ ਤੈਂ ਖਾਣਾ ਹੈ, ਵੀ ਤੈਨੂੰ ਸਬਜ਼ੀ ਵਿੱਚ ਪਾਵਾਂ? ਕਹਿੰਦਾ ਨਾ, ਖਾਏ ਗੱਭਰੂ ਹੋਊਗਾ।
ਕਟਾਈ ਹੋਣੀ ਤੁਹਾਡੀ ਦੋਹਾਂ ਦੀ ਹੁਣ, ਜੇ ਹੁਣ ਤੁਹਾਡੀ ਆਵਾਜ਼ ਆ ਗਈ।
ਤਿੰਨਾਂ ਦੀ, ਤਿੰਨਾਂ ਦੀ।
ਹਾਂ
ਸੁੱਕੀਆਂ ਰੋਟੀਆਂ ਕਿਆ ਕਿਆ ਹੋਊਗਾ।
ਇਹ ਮਾਤਾ ਸਾਨੂੰ ਕਿੰਨਾ ਕੁ ਦੇਸੀ ਘੀ ਮਿਲਦਾ ਤਾ।
ਹਾਂ
ਜਿਹਨੇ ਪੁੱਤ ਨੇ ਪਾਲ ਲਿਆ ਉਹਦਾ ਪਲ ਜਾਂਦਾ ਹੈ।
ਜਦ ਖੁਰਾਕਾਂ ਦੀਆਂ ਚੰਗੀਆਂ
ਹਾਂ,
ਮੇਰੀ ਗੱਲ ਸੁਣ, ਹੁਣ ਜਿਹੜੀਆਂ ਵਿਚਾਰੀਆਂ ਕੰਮ ਕਰਦੇ ਆ ਰੋਡਾਂ ਪਰ, ਉਹਨਾਂ ਦੇ ਵੀ ਤਾਂ ਪੁੱਤ ਪਲਦੇ ਹੀ ਆ।
ਰੋਟੀਆਂ ਜਦ ਬਹੁਤ ਚੰਗੀ ਹੁੰਦੀ ਸੀ
ਉਹ ਸਭ ਦਾ ਹੀ ਫਿਕਰ ਹੈ।
ਉਹ ਗੱਲ ਉਹ ਨਹੀਂ, ਗੱਲ ਇਹ ਹੁੰਦੀ ਜਿਹੜੀ ਸੁੱਖ ਸੁਵਿਧਾ ਸਾਡੇ ਕੋਲ ਹੈਗੀ ਹੈ, ਜੇ
ਸਬਜ਼ੀਆਂ ਵਰਗੀਆਂ। ਹੈਂ? ਹਾਂ
ਉਹਦੀ ਗੱਲ ਕਰਦੀ ਆ ਹੁਣ।
ਅਸੀਂ ਉਹਨੂੰ ਨਾ ਵੀ ਲਈਏ ਤਾਂ ਵੀ ਅਸੀਂ ਮੂਰਖ ਹਾਂ।
ਹੂੰ
ਉਹ ਨਹੀਂ ਖਾਂਦਾ ਹੁਣ।
ਜੇ ਅਸੀਂ ਉਹਨਾਂ ਨੂੰ ਦੇਖ ਕੇ ਕਹੀ ਜਾਈਏ ਵੀ ਉਹ ਰੋਡ ਵਾਲੇ ਤਾਂ ਸੁੱਕੀਆਂ ਰੋਟੀਆਂ ਖਾਂਦੇ, ਅਸੀਂ ਵੀ ਸੁੱਕੀਆਂ ਰੋਟੀਆਂ ਖਾਣੀਆਂ, ਫਿਰ ਤਾਂ ਜੋ
ਹਾਂ, ਇਹ ਆਪਣੇ ਆਪਣੇ
ਯਾਰ ਉਹ ਨਹੀਂ ਮੈਂ ਗੱਲ ਕਰਦਾ, ਮੈਂ ਗੱਲ ਇਹ ਕਰਦਾ ਵੀ ਜਿਹੜੇ ਧੀ ਪੁੱਤ ਨੇ ਪਲਣਾ ਉਹ ਤਾਂ ਪਲੇ ਜਾਂਦਾ ਹੈ।
ਮਰਜ਼ੀ ਕਰੀ ਚੱਲ। ਹਾਂ,
ਮੈਂ ਇਹ ਨਹੀਂ ਗੱਲ ਕਰਦਾ।
ਉਹ ਨਹੀਂ, ਆਪਣੇ ਹੱਥ 'ਚ ਵੀ ਖੁਰਾਕ ਆਪਣੇ ਹੱਥ 'ਚ ਆਪਣੇ ਜਵਾਕ ਨੂੰ ਕਿਵੇਂ ਦੇਣਾ।
ਹੁਣ ਕਿਹਦੇ ਕੀ ਕਿਆ ਦਈਏ ਖੁਰਾਕ, ਕਿਹੜੀ ਸ਼ੁੱਧ ਆਉਂਦੀ ਹੈ ਜੀ, ਤੁਸੀਂ ਦੱਸ ਦਿਓ ਮੈਨੂੰ। ਜੇ ਹੁਣ ਦੇਸੀ ਘੀ ਖਿਲਾਉਂਦੇ ਆ ਉਹ ਬਿਮਾਰੀ,
ਹੂੰ।
ਹੁਣ ਇਹ ਆਨੀ ਬਾਨੀ ਕੀ ਰਲਾਇਆ ਵਾ ਖਾਂਦਾ ਖਾਂਦਾ ਤਾਂ ਹੈਗਾ ਚੋ ਕਿੱਕਣੇ ਖਾਵੇ।
ਉਹ ਤਾਂ ਉਹਨੂੰ ਲਾਲਚ ਪੈ ਜਾਂਦਾ ਵੀ ਹਾਂ ਸਵਾਦ ਆ ਜੀ, ਬਦਾਮਾਂ ਨੂੰ ਖਾਂਦਾ ਉਹਦਾ,
ਮੈਂ ਇਹਨੂੰ ਰਲਾ ਦਿੰਦੀ ਹਾਂ। ਤੇ ਖਾਂਦਾ ਤਾਂ ਹੈ।
ਚੱਲ ਖਾਂਦਾ ਤਾਂ ਹੈਗਾ ਨਾ, ਜੇ ਰਲਿਆ ਤਾਂ ਖਾਂਦਾ, ਚਾਹੇ ਲਾਲਚ ਨੂੰ ਖਾਂਦਾ ਜੇ ਰਲਿਆ।
ਬਦਾਮਾਂ ਨੂੰ ਖਾਂਦਾ ਹਾਂ ਲਾਲਚ ਨੂੰ।
ਮੈਂ ਹੁਣ ਇਹਨੂੰ ਚੜ੍ਹਦੇ ਸਾਰ ਰਲਾ ਦੇਣਾ ਕੀ ਵੀ ਖਾ ਲੈ।
ਹੂੰ
ਜੇ ਮੇਰਾ ਮੋਹ ਕਰੂਗਾ ਮੈਂ ਤੇ ਜਾਨ ਖਾ ਲਵੇ ਚੋ ਮੈਂ ਦੇਣੇ ਨੂੰ ਤਿਆਰ ਹੈ।
ਹੂੰ ਉਹ ਹੁੰਦਾ ਹੀ ਆ, ਮੂਲ ਨਾਲੋਂ ਬੀਬੀ ਵਿਆਜ ਪਿਆਰਾ ਹੋ ਜਾਂਦਾ।
ਹਾਂ ਹਾਂ,
ਹੁਣ ਤੈਨੂੰ ਮਾਸੀ ਨਹੀਂ ਪਿਆਰਾ, ਤੈਨੂੰ ਤੇਰਾ ਪੋਤਾ ਪਿਆਰਾ।
ਨਹੀਂ
ਤੂੰ ਐ ਕਹਿੰਦੀ ਵੀ ਮੈਨੂੰ ਮੈਂ ਜੋ ਕਰ ਦਵਾਂ ਆਪਣੇ ਪੋਤੇ ਵਾਸਤੇ, ਕਿਆ ਕਰ ਦਵਾਂ। ਪਾਪਾ ਜੀ ਵੀ ਰੀਤ ਨੂੰ ਐ ਕਰਦੇ ਜਾਂ ਆਉਂਦੇ ਨਾ ਆਪਣੇ ਮੂੰਹ ਚੋਂ ਕੱਢ ਕੇ ਚਾਹ, ਕਦੇ ਦੁੱਧ ਪਹਿਲਾਂ ਕਰਨ ਨੂੰ ਦਿੰਦੇ ਹੁੰਦੇ ਤੇ।
ਦੰਨੇ ਹੀ ਆ ਪੁੱਤ, ਦੰਨੇ ਹੀ ਆ।
ਇਹ ਇੱਕ ਨਹੀਂ ਹੈ, ਮੂਲ ਨਾਲੋਂ ਵਿਆਜ ਪਿਆਰਾ ਹੋ ਜਾਂਦਾ। ਸਿਆਣਾ ਐ ਕਹਾਵਤ ਉਦਾਂ ਹੀ ਨਹੀਂ ਬਣਾਈ ਵੀ।
ਇਹ ਕਿਸੇ ਵਜ੍ਹਾ ਨਾਲ ਬਣੀ ਹੋਈ ਹੈ। ਬਾਕੀ
ਯਾਰ, ਜਦ ਪੁੱਤੇ ਛੋਟੇ ਛੋਟੇ ਤੇ ਮੈਂ ਤਾਂ ਜਦ ਵੀ ਮੈਸਾਂ ਰੱਖੀਆਂ ਹੋਈਆਂ ਸੀ।
ਜਦ ਤਾਂ ਬੀਬੀ ਮੇਰੀ ਗੱਲ, ਉਹ ਤੈਨੂੰ ਮਾਂ ਸੀ ਇਹੀ ਗੱਲ ਕਹਿੰਦਾ ਵੀ ਜਦ ਜ਼ਮੀਨ ਆਪਣੇ ਕੋਲ ਹੈਗੀ ਤੀ, ਕੱਖ ਕੰਡਾ ਉਹਦੇ 'ਚ ਬੀਜਦੇ ਤੇ ਵੱਢ ਕੇ ਲਿਆਉਂਦੇ ਤੇ। ਹੁਣ ਤੂੰ ਕੱਖਾਂ ਇਸ ਟਾਈਮ ਮੇਰੀ ਗੱਲ
ਲਿਆਉਂਦੀ ਵੀ ਰੇਹੜੀ ਜੋੜ ਕੇ ਜਾਂਦੇ ਤੇ ਅਸੀਂ ਤਿੰਨੇ ਜਣੀਆਂ।
ਉਹ ਤਾਂ ਗੱਲ ਠੀਕ, ਮੈਂ ਜਦ ਦੀਆਂ ਗੱਲਾਂ ਜਦ ਦੀ, ਹੁਣ ਜੇ ਤੂੰ ਹਰਿਆਈ ਮੁੱਲ ਲਊਂਗੀ, ਪਤਾ ਇਸ ਟਾਈਮ ਕਿੰਨੀ ਆ? 350 ਰੁਪਏ ਕੁਆਂਟਲ ਆ, ਕੁਆਂਟਲ ਨਾਲ ਤਾਂ 2 ਦਿਨ ਨਹੀਂ ਕੱਢਣੇ।
ਦੁੱਧ ਵੀ ਦੇਖ ਲੈ ਕਿਆ ਰੇਟ ਹੈ।
ਹੁਣ ਦੁੱਧ ਨੂੰ ਤੇ ਕਿਹੜਾ ਪੁੱਛਦਾ ਇੱਥੇ, ਦੁੱਧ ਨੂੰ ਬੁਰਾ ਹਾਲ ਆ। ਹਾਂ, ਕੋਈ ਨਹੀਂ ਪੁੱਛਦਾ ਹੈਗਾ ਦੁੱਧ ਨੂੰ। ਸਾਨੂੰ 100 ਰੁਪਏ, 100 ਰੁਪਏ ਦੇ ਲੈਣਾ ਮੁੱਲ ਔਖਾ ਹੋ ਗਿਆ ਤਾਂ ਕੋਈ ਮੁੱਲ ਦੁੱਧ ਲੈ ਕੇ ਨਹੀਂ ਪੀਂਦਾ। ਹਾਂ, ਕਹਿੰਦਾ ਸੁੱਕੀ ਚਾਹ ਪੀ ਲਓ, ਕਾਲੀ ਚਾਹ। ਡਾਕਟਰ ਤਾਂ ਉਵੇਂ ਬੰਦ ਕਰੀ ਜਾਂਦਾ, ਕਹਿੰਦਾ ਦੁੱਧ ਪੀਓ ਨਾ।
ਨਹੀਂ, ਨਹੀਂ, ਪਏ ਕਹਿਣ ਡਾਕਟਰ।
ਹਾਂ, ਡਾਕਟਰ ਕਹਿੰਦਾ ਕਾਲੀ ਚਾਹ ਪੀਆ ਕਰੋ।
ਅੱਛਾ, ਡਾਕਟਰ ਪਏ ਕਹਿਣ, ਕੁਛ ਵੀ ਕਹੀ ਜਾਣਾ।
ਆਪਣਾ ਖੁਰਾਕ ਖਾਓ।
ਖੁਰਾਕ ਤਾਂ ਭਲਾ ਖਾਣੀ ਜੀ ਨਾ, ਜਿਹਨੂੰ ਪਚਦੀ ਹੈ ਬੀਬੀ ਉਹ ਖਾਊਗਾ।
ਖਾਓ।
ਸਿੱਧੀ ਗੱਲ ਆ, ਸਮਾਂ ਇਹੋ ਜਿਹਾ ਹੈ ਵੀ ਜਿਹਨੂੰ ਖੁਰਾਕ ਪਚਦੀ ਉਹ ਖਾਊਗਾ, ਜਿਹਨੂੰ ਪਚਦੀ ਨਹੀਂ ਉਹਦੇ ਤਾਂ ਬੰਦੇ ਆ।
ਸਾਰੇ ਰੋਗ ਟੁੱਟਦੇ ਜੇ ਬੰਦਾ ਆਪਣਾ ਸਬਲਾ ਆਪਣੇ ਘਰ ਚ ਖਾਈ ਚੱਲੇ।
ਹਾਂ, ਬਾਹਰ ਵਾਲਾ ਬੰਦ ਕਰੇ।
ਜੇ ਆਪਾਂ ਸਹੋਲ ਕਰੀ ਜਾਈਏ ਸਰੀਰ ਨੂੰ, ਫਿਰ ਤਾਂ ਕੰਮ ਹੋਣਾ ਹੀ ਹੈ ਖਰਾਬ।
ਹਾਂ।
ਹੁਣ ਮੈਂ ਕਦੇ ਨਾ ਕਦੇ ਬਰਗਰ, ਨਾ ਕਦੇ, ਮੈਨੂੰ ਦੇਖਦੇ ਹੀ ਨਹੀਂ, ਮੈਂ ਖਾਂਦੀ ਨਹੀਂ।
ਤੇਰੀ ਮੰਮੀ, ਨਾ ਤੇਰੇ ਮੂੰਹ 'ਚ ਦੰਦ ਹੋਣਾ, ਨਾ ਤੇਰੀ ਜੀਭ ਨੇ ਸਵਾਦ ਸਾਰੇ ਦੇ। ਇੱਕ ਮਿੰਟ ਮੇਰੀ ਗੱਲ ਸੁਣ।
ਸ਼ੁਰੂ ਤੋਂ ਹੀ ਨਹੀਂ ਖਾਂਦੀ।
ਉਹ ਗੱਲ ਇੱਕ ਮਿੰਟ, ਸ਼ੁਰੂ ਤੇ ਤਾਂ ਹੈ ਵੀ ਨਹੀਂ ਤੇ ਆ ਤਾਂ ਆਹੀ 5-10 ਸਾਲਾਂ ਤੇ ਸ਼ੁਰੂ ਹੋਇਆ ਕੰਮ ਇਹ ਫਾਸਟ ਫੂਡ ਦਾ।
ਨਹੀਂ ਖਾਂਦੀ।
ਇਹ ਉਮਰ ਦੇ ਅਕੋਰਡਿੰਗ ਹੈ, ਜਿਹੜੇ ਉਮਰ ਦੇ ਅਕੋਰਡਿੰਗ ਨਾ ਬੰਦਾ ਸਭ ਕੁਝ ਖਾਂਦਾ ਪੀਂਦਾ। ਜਿਹੜੀ ਜਦ ਬੰਦਾ 18 ਕੁ ਸਾਲ ਤੋਂ ਉੱਪਰ ਪਲੱਸ ਹੋ ਜਾਂਦਾ ਨਾ, ਫਿਰ ਜਵਾਕ ਨਾ ਜਦ ਬਾਹਰ ਬਹਿੰਦਾ ਉੱਠਦਾ, ਸੰਗਤ 'ਚ ਦੇਖਦਾ, ਕੋਈ ਦਾਰੂ ਪੀਂਦਾ, ਕੋਈ ਮੀਟ ਖਾਂਦਾ, ਕੋਈ ਫਾਸਟ ਫੂਡ ਖਾਂਦਾ, ਕੋਈ ਕੁਛ ਖਾਂਦਾ, ਤਾਂ ਜਵਾਕ ਦਾ ਮਨ ਵੀ ਉੱਧਰ ਨੂੰ ਲੱਗਦਾ ਇੱਕ ਵਾਰ। ਉਹ ਸਾਡੀ ਪਰਵਰਿਸ਼ ਹੈ ਵੀ ਅਸੀਂ ਉਹਨੂੰ ਖਾਣ ਦੇਣਾ ਕਿ ਨਹੀਂ ਖਾਣ ਦੇਣਾ। ਫਾਸਟ ਫੂਡ ਜੇ ਅਸੀਂ ਆਪ ਘਰ ਦੇ ਵਿੱਚ ਖਾਂਦੇ ਆ ਤਾਂ ਸਾਡੇ ਜਵਾਕਾਂ ਨੇ ਵੀ ਖਾ ਲੈਣਾ। ਜੇ ਦਾਰੂ ਅਸੀਂ ਪੀਂਦੇ ਹਾਂ ਆਪਣੇ ਘਰ ਦੇ ਵਿੱਚ ਤਾਂ ਸਾਡੇ ਜਵਾਕ ਨੇ ਵੀ ਕਿਸੇ ਨਾ ਕਿਸੇ ਟਾਈਮ ਪੀ ਕੇ ਦੇਖ ਹੀ ਲੈਣੀ ਵੀ ਚੱਲ ਉਹ ਪੀਂਦੇ ਤਾਂ।
ਇਹਨਾਂ ਨੇ ਨਹੀਂ ਪੀਤੀ।
ਉਹ ਚੱਲ ਉਹ ਛੱਡੋ, ਹੁਣ ਨਹੀਂ ਪੀਤੀ, ਵਧੀਆ ਸਮਝਦਾਰੀ ਹੈ, ਵਧੀਆ ਸਮਝਦਾਰੀ ਹੈ, ਵਧੀਆ ਸਮਝ।
ਭਾਈ ਅੱਜ ਠੀਕ ਆ, ਕੱਲ ਦਾ ਸਮਾਂ ਕਿਸੇ ਨੇ ਦੇਖਿਆ?
ਨਹੀਂ ਦੇਖਿਆ।
ਕਿਸੇ ਨੇ ਨਹੀਂ ਦੇਖਿਆ। ਕੱਲ ਕਿਹੋ ਜਿਹਾ ਆਉਣਾ, ਕਿਸੇ ਨੂੰ ਕੁਝ ਨਹੀਂ ਪਤਾ।
ਕੁਝ ਨਹੀਂ ਪਤਾ ਹੈਗਾ।
ਚਲੋ ਭਾਈ, ਠੀਕ ਹੈ ਆਵੇ, ਠੀਕ ਹੈ।
ਵੀ ਜਿਹੋ ਜਿਹਾ ਪਰਮਾਤਮਾ।
ਹਾਂ, ਸਾਰਿਆਂ ਦਾ ਜਵਾਕ ਸਹੀ ਰਹਿਣ, ਸਲਾਮਤ ਰਹਿਣ, ਕੋਈ ਨਸ਼ੇ ਪੱਤੇ ਕਿਹਨੂੰ ਜਾਵੇ ਨਾ ਵਾਹਿਗੁਰੂ।
ਕਿਸੇ ਨੂੰ ਮਹਾਰਾਜ ਉੱਧਰ ਨੂੰ ਨਾ ਭੇਜੇ, ਆਪਣੇ ਨਾਂ ਪਰ ਰੱਖੇ।
ਹਾਂ।
ਵਾਹਿਗੁਰੂ, ਵਾਹਿਗੁਰੂ।
ਇੱਕ ਟਾਈਮ ਦੀ ਰੋਟੀ ਮਿਲੀ ਜਾਵੇ।
ਬਸ।
ਉਹ ਸਭ ਪਤਾ ਕਿਆ ਚੱਕਰ ਹੈ ਨਾ, ਜਿਹੜਾ ਸਮਝਦਾਰ ਹੁੰਦਾ ਨਾ, ਧੀ ਪੁੱਤ ਦੀ ਗੱਲ ਸੁਣ ਲੈ, ਹੁਣ ਮੈਂ ਤੈਨੂੰ ਇਹ ਵੀ ਗੱਲ ਦੱਸ ਦਿੰਦਾ, ਤੁਸੀਂ ਐਨ ਗੁਰਦੁਆਰਾ ਗੁਰੂ ਘਰ ਦੇ ਨੇੜੇ ਬੈਠੇ ਆ, ਤੁਸੀਂ ਕੁਦਰਤੀ ਤੌਰ ਤੇ ਉਧਰ ਨੂੰ ਜਾਣਾ ਹੀ ਨਹੀਂ ਹੈਗਾ।
ਪਰ ਧੀ ਪੁੱਤ ਨਸ਼ੇ
ਕੁਛ ਸਰਕਾਰ ਨੇ ਪਾਬੰਦੀਆਂ ਲਾਈਆਂ ਹੋਈਆਂ ਤੁਹਾਡੇ ਉੱਥੇ ਵੀ, ਹਾਂ ਵੀ 5 ਕਿਲੋਮੀਟਰ ਦੇ ਵਿੱਚ ਵਿੱਚ ਕੋਈ ਐਦਾਂ ਦਾ ਕੋਈ ਠੇਕਾ ਨਹੀਂ, ਕੋਈ ਮੀਟ ਮੱਛੀ ਵਾਲੀ, ਦਾਰੂ ਵਾਲੀ ਦੁਕਾਨ ਨਹੀਂ ਹੋਊਗੀ।
ਹੈ ਨਹੀਂ।
ਆਪੇ ਨਹੀਂ ਜਵਾਕ ਦਾ ਉੱਧਰ ਨੂੰ ਦਿਮਾਗ ਜਾਣਾ।
ਸਾਡੀ ਹੱਦ ਟੱਪ ਗਈ।
ਗੱਲ ਤਾਂ ਜਿਹੜੀ ਸਾਡੀ ਚੀਜ਼ ਅੱਖਾਂ ਨੇ ਦੇਖਣਾ ਨਾ, ਐਕਸੈਪਟ ਉਹੀ ਕਰਨਾ।
ਹੂੰ।
ਜਿਹੜੀ ਚੀਜ਼ ਸਾਡੇ ਅੱਖਾਂ ਦੇ ਸਾਹਮਣੇ ਘੁੰਮੀ ਜਾਣੀ, ਸਾਡੇ ਦਿਮਾਗ ਨੇ ਵੀ ਕਹਿਣਾ ਵੀ ਚੱਲ ਖਾ ਲੈਣੀ
ਹੁਣ ਤਾਂ ਥੋੜੀ ਦੂਰ ਲਾਗ ਲਾਉਣਾ, ਉਹ ਸੰਧੂਆਂ ਰੋਡ ਪਰ ਜਾ ਰਿਹਾ।
ਨਾ। ਵਧੀਆ ਵਧੀਆ ਵਧੀਆ, ਬਹੁਤ ਵਧੀਆ।
ਹਾਂ
ਜੋ ਹੁਣ ਇੰਨੀ ਦੂਰ ਜਾਊਗਾ 5 ਕਿਲੋਮੀਟਰ ਪਹਿਲਾਂ ਅਗਲਾ, ਫੇਰ ਉੱਥੋਂ ਤੋਂ ਮੁੜ ਕੇ ਆਊਗਾ, ਇਹੋ ਜਿਹੀ ਗਰਮੀ 'ਚ ਕਹਿੰਦਾ ਛੱਡ ਪਰਾਂ, ਕਿਆ ਕਰਨਾ,
ਹਾਂ, ਵਧੀਆ ਵਧੀਆ ਪੁੱਤ, ਮਹਾਰਾਜ
ਕਿਹੜਾ ਜਾਊ
ਕਿਹੜਾ ਜਾਊ, ਕਿਹੜਾ ਬਣਾਊ, ਕਿਹੜਾ ਖਾਊ।
ਮਾਂ ਆਪਣੀ ਰੋਟੀ ਘਰਾਂ ਨੂੰ
ਦਫਾ ਕਰ।
ਬਾਕੀ ਬੀਬੀਆਂ ਦੇ ਵੀ ਹੱਥ ਹੁੰਦਾ, ਬੀਬੀਆਂ ਦੇ ਹੱਥ ਬਹੁਤ ਕੁਛ ਹੁੰਦਾ।
ਹੈ।
ਆ ਤੇਰੀ ਦੀ ਤੇਰਾ ਨਾ ਕੰਨ ਤੇ ਲੜਦੀ, ਰੁਕ ਜਾ 2 ਮਿੰਟ।
ਕਿਆ ਹੋ ਗਿਆ? ਇਹਨਾਂ ਨੇ ਜੀ ਆਪਣਾ ਗਾਹ ਪਾਇਆ ਪਿਆ ਇੱਧਰ।
ਕੰਨ ਵੀ ਹੁਣ ਤੂੰ ਮਾਰੇ ਦਿਮਾਗ ਸੱਟ। ਉਹਨੇ ਤਾਂ ਗਲਤੀ ਨਾਲ ਮਾਰਿਆ।
ਕਹਿੰਦੇ ਉਹਦੇ ਨਾਲ ਕਿਹੜਾ ਸੱਟ ਲੱਗਣਾ, ਉਹਦੇ ਨਾਲ ਕਿਹੜਾ ਸੱਟ ਲੱਗਦੀ ਹੈ?
ਉਹ ਚ ਕਿਹੜਾ ਕੁਛ ਹੈਗਾ ਏ?
ਬਸ ਉਹ ਖੇਲਦੇ ਆ, ਉਹ ਵੀ ਇੱਕ ਦੂਜੇ ਦੇ ਲੱਗੇ ਵੀ ਮਾਰਨ ਸਰ।
ਸ਼ੁਕਰ
ਹਾਂ, ਆਓ ਤੇਰੇ।
ਖੜੀ ਹੈ ਮੇਰੀ ਕਦੇ ਤਾਂ ਹੋਊ।
ਕਰਦੀ ਆ।
ਉਹ ਸਮਝਦਾ ਆਉਂਦੀ ਨੀ ਅੰਗਰੇਜ਼ੀ, ਕਿਆ ਕਹਿੰਦੀ ਆ ਉਹ?
ਉਹ ਕਹਿੰਦੀ ਬਾਲ ਮਾਰਦੇ ਆ ਇੱਕ ਦੂਜੇ ਦੇ,
ਅੱਛਾ।
10-20 ਰੁਪਏ ਕਰੂ ਜਾ ਕੇ ਦੁੱਧ ਜਦ ਨੂੰ ਹੋ ਜਾਣਾ ਕੰਮ ਜਾ ਕੇ ਪੀ ਲੈ।
ਕੱਟੀ ਦਾ ਕੰਮ ਹੋ ਜਾਣਾ। ਕਹਿੰਦੀ ਹੁਣ ਬੀਬੀ ਨੇ ਕਹਿੰਦੀ ਵੀ ਤਾਂ ਜੈਸਮੀਨ ਦੁੱਧ ਪਿਆ ਕਰੂ, ਉਹ ਤਾਂ ਪਹਿਲੀ ਪੀ ਪੀ ਕੇ ਵਜਨ ਵਧਾਈ ਫਿਰਦੀ ਆ ਆਪਣਾ।
ਉਹ ਕਾਤੇ ਪੀਂਦੀ ਆ ਦੁੱਧ?
ਨਾ ਨਾ, ਆਪਣੇ ਸਹੁਰਿਆਂ ਤੇ ਆਈ ਕਰੂਗੀ, ਮੈਂ ਆਪਣੀ ਧੀ ਨੂੰ ਦੇ ਕਰੂੰਗੀ ਦੁੱਧ, ਲੱਸੀ, ਦਹੀਂ।
ਉਹ ਚੱਲ ਕੁਛ ਵੀ ਹੈ ਜੇ ਪੀਂਦੀ।
ਅੱਛਾ, ਉਹ ਪੱਕੇ ਹੁੰਦੇ ਆ।
ਜਵਾਈ ਨੂੰ ਦੁੱਧ ਪਿਲਾਇਆ ਕਰੂਗੀ।
ਹਾਂ,
ਹਾਂ
ਬੁਲਾਏ ਕਰੂੰਗੀ ਜਾਨ ਨੂੰ ਸੂਪ ਪੈਣਾ, ਜਾਨ ਨੂੰ ਸੂਪ ਪੈਣਾ ਕੱਟੀ ਨੇ ਮੇਰੀ ਨੇ।
ਮੈਨੂੰ ਤਾਂ ਕੜੀ ਬਣਾ ਕੇ ਪਿਲਾਇਆ ਕਰੋ, ਉਹਨੂੰ ਦੁੱਧ ਪਿਲਾ
ਹਾਂ,
ਹਾਂ।
ਚਲੋ ਕੋਈ ਨੀ ਜੀ, ਸਾਡੇ ਦਾ ਦੁੱਖ ਸੁੱਖ ਚੱਲੀ।
ਜੀਜਾ ਕਿਵੇਂ ਆ? ਠੀਕ ਆ? ਜੀਜਾ ਨੀ ਅੱਜ ਲਾਣੇਦਾਰ ਜੀ ਸਾਡੇ ਦੇਖਦੇ ਬੜੇ।
ਜੀਜਾ ਸ੍ਰੀ ਚਮਕੌਰ ਸਾਹਿਬ ਗਿਆ ਉੱਧਰ, ਕਿਸੇ ਦੇ
ਜੀਜਾ ਬਿਮਾਰ ਹੈ।
ਕਿਆ ਹੋ ਗਿਆ?
ਫੈਸਲਾ ਫੂਸਲਾ ਕਰਾਉਣ ਗਿਆ ਵਾ।
ਅੱਛਾ, ਠੀਕ ਹੈ, ਠੀਕ ਹੈ, ਠੀਕ।
ਹਾਂ, ਕੋਈ ਲੜਾਈ ਝਗੜਾ ਹੋਇਆ ਵਾ, ਕਹਿੰਦਾ ਚੱਲ ਕਾਹਨੂੰ ਕੋਰਟ ਕਚਹਿਰੀਆਂ 'ਚ ਬੰਦਿਆਂ ਨੂੰ ਘੁਮਾਉਣਾ, ਕਹਿੰਦਾ ਮੈਂ ਨਿਬੜਾ ਜਾਂਦਾ ਉਹਨਾਂ ਦਾ ਕੰਮ।
ਹਾਂ, ਇਹ ਵੀ ਠੀਕ ਆ ਵੀ ਕਿਸੇ ਤੋਂ ਪੈਸੇ ਨਾ
ਹਾਂ
ਇਹਨੂੰ ਕੋਈ ਉਹ ਕਰੂ
ਲੱਗਣ।
ਹਾਂ ਹਾਂ
ਜਿਹਨੂੰ ਆਉਂਦਾ ਹੋਵੇ ਪੁੱਤ, ਸਾਡੇ ਵਰਗੇ ਕਿਆ ਕਰ ਸਕਦੇ ਆ।
ਕਚਹਿਰੀਆਂ ਤਾਂ ਨਹੀਂ ਪੈਸਾ ਲੈਂਦੀਆਂ ਹੀ ਆ ਕਿ ਨਹੀਂ?
ਹਾਂ, ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਮਹਾਰਾਜ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਆ ਜਾਓ, ਖਾ ਲਿਓ ਜੀ ਬਿਸਕੁਟ, ਪੀਪਾ ਭਰ ਕੇ ਬੀਬੀ ਲਿਆਈ ਪੂਰਾ ਐਨ।
ਲਿਜਾਣੇ ਹੋਏ ਲੈ ਜਿਓ, ਖਾਣੇ ਹੋਏ ਖਾ ਜਿਓ, ਜਿੱਕਣਾ ਮਰਜ਼ੀ ਕਰ ਲਿਓ।
ਹਾਂ
ਮੈਂ।
ਠੀਕ ਹੈ ਜੀ, ਓਕੇ, ਬਾਏ ਬਾਏ।
ਬਸ।